ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਪਿੰਡ ਫੱਤੇਵਾਲਾ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਨਾਲ ਤਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਇਹਨਾਂ ਦੀ ਸ਼ਹੀਦੀ ਦਾ 350 ਸਾਲਾ ਪੁਰਬ ਆ ਜਿਹੜਾ ਉਹ ਮਨਾਇਆ ਗਿਆ। ਇਹਦੇ ਵਿੱਚ ਸਭ ਤੋਂ ਪਹਿਲਾਂ ਸਮੂਹ ਸਟਾਫ ਨੇ, ਬੱਚਿਆਂ ਨੇ ਮਿਲ ਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ 57 ਸ਼ਲੋਕ ਨੇ, ਉਹਨਾਂ ਦਾ ਪਾਠ ਆ ਉਹ ਕੀਤਾ, ਉਪਰੰਤ ਅਰਦਾਸ ਆ ਉਹ ਹੋਈ। ਉਸ ਤੋਂ ਬਾਅਦ ਬੱਚਿਆਂ ਨੇ ਕਵੀਸ਼ਰੀਆਂ ਰਾਹੀਂ, ਭਾਸ਼ਣ ਰਾਹੀਂ ਔਰ ਛੋਟੇ-ਛੋਟੇ ਜਿਹੜੀਆਂ ਕੋਰੀਓਗ੍ਰਾਫੀ ਆ ਉਹਨਾਂ ਦੇ ਰਾਹੀਂ ਗੁਰੂ ਸਾਹਿਬ ਦੇ ਜਸ ਆ ਉਹ ਗਾਏ। ਜ਼ਿਕਰਯੋਗ ਆ ਇਸ ਮੌਕੇ ਤੇ ਸਰਦਾਰ ਮਨਦੀਪ ਸਿੰਘ ਜੀ ਵੱਟੂ ਭੱਟੀ, ਉਹ ਇੱਥੇ ਪਹੁੰਚੇ ਔਰ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਜੀਵਨ ਦੇ ਉੱਪਰ ਵਿਸ਼ੇਸ਼ ਵਿਖਿਆਨ ਆ ਜਿਹੜਾ ਉਹ ਬੱਚਿਆਂ ਦੇ ਨਾਲ ਔਰ ਅਧਿਆਪਕ ਸਾਹਿਬਾਨਾਂ ਦੇ ਨਾਲ ਸਾਂਝਾ ਕੀਤਾ। ਔਰ ਇਸ ਦੇ ਨਾਲ ਹੀ ਗੁਰਮਤਿ ਪ੍ਰਚਾਰ ਜਥਾ ਮੱਲਾਂਵਾਲਾ ਤੋਂ ਬਾਬਾ ਬਲਕਾਰ ਸਿੰਘ ਜੀ, ਉਹ ਵੀ ਪਹੁੰਚੇ। ਉਹਨਾਂ ਨੇ ਵੀ ਬੱਚਿਆਂ ਨੂੰ ਗੁਰੂ ਸਾਹਿਬ ਜੀ ਦੇ ਉਪਦੇਸ਼ ਦੇ ਨਾਲ ਜੁੜਨ ਤੇ ਹੱਕ ਸੱਚ ਦੀ ਜਿਹੜੀ ਆ ਉਹ ਮਿਹਨਤ ਕਮਾਈ ਕਰਨ ਦਾ ਉਪਦੇਸ਼ ਆ ਦਿੱਤਾ। ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਸਾਰੇ ਬੱਚਿਆਂ ਦਾ ਔਰ ਇਹਨਾਂ ਦੇ ਅਧਿਆਪਕ ਸਾਹਿਬਾਨਾਂ ਦਾ, ਜਿਨ੍ਹਾਂ ਨੇ ਬੜੇ ਥੋੜ੍ਹੇ ਸਮੇਂ ਦੇ ਵਿੱਚ ਇਹ ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਔਰ ਬੱਚਿਆਂ ਨੂੰ ਸੇਧਿਤ ਕੀਤਾ ਕਿ ਉਹ ਗੁਰੂ ਸਾਹਿਬ ਜੀ ਦੇ ਜਿਹੜੇ ਉਪਦੇਸ਼ ਨੇ ਉਹਨਾਂ ਦੇ ਨਾਲ ਜੁੜਨ ਔਰ ਉਹਨਾਂ ਦੇ ਗੁਣਾਂ ਨੂੰ, ਜੋ ਉਹਨਾਂ ਨੇ ਹੱਕ ਸੱਚ ਦਾ ਰਾਹ ਸਾਨੂੰ ਦੱਸਿਆ ਹੈ, ਉਹਦੇ ਧਾਰਨੀ ਹੋਈਏ ਔਰ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਵਾ ਉਹ ਅਪਣਾਈਏ। ਔਰ ਇੱਕ ਵਾਰੀ ਧੰਨਵਾਦ Sadi Dharti Sade Lok ਚੈਨਲ ਦਾ ਵੀ, ਜਿਨ੍ਹਾਂ ਨੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਔਰ ਇਸ ਸਾਰੀ ਜਿਹੜੀ ਪ੍ਰੋਗਰਾਮ ਆ ਉਹਨੂੰ ਕਵਰ ਕੀਤਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।